ਕਾਕਾ ਆ ਗਿਆ ਸਾਡਾ। ਕਾਕਾ ਲੈ ਆਉਣ ਸਾਰੀ ਲੇਸ ਲੱਗ ਗਿਆ ਖਾਣ। ਕਾਕੇ, ਹੋਰ ਕੀ ਖਾਣਾ ਤੂੰ?
ਇਹ ਤਾਂ ਪਾਣੀ ਪੀਣਾ, ਪਾਣੀ ਪੀਣਾ, ਪਾਣੀ।
ਹੋਰ ਕੀ ਖਾਊਂਗਾ? ਹੋਰ ਕੀ ਖਾਊਂਗਾ?
ਲੈਣਾ ਦੁੱਧ?
ਹੁਣ ਇਹਦੀਆਂ ਫਰਮਾਇਸ਼ਾਂ ਸ਼ੁਰੂ ਹੋਣ ਲੱਗ ਗਈਆਂ ਨੇ। ਦੱਸ ਕੀ ਖਾਊਂਗਾ ਹੋਰ? ਕੀ ਖਾਊਂਗਾ ਦੱਸੀ? ਕੁਛ ਨਹੀਂ ਖਾਂਦਾ?
ਕੱਲ ਨੂੰ ਸਟਾਰਟ ਕਿ ਕੱਲ ਨੂੰ ਸਟਾਰਟ ਕਰਾਂ।
ਸਿਆਣਾ ਬਣ ਗਿਆ ਤੂੰ? ਨਹੀਂ, ਤੂੰ ਸਿਆਣਾ ਬਣ ਗਿਆ?
ਮੈਡਮ ਵੀ ਕਹਿੰਦੀ ਕਹਿੰਦੀ
ਕਿੰਨਾ ਕੁ ਸਿਆਣਾ ਬਣ ਗਿਆ?
ਵਾਲਾ।
ਘਰੇ ਕਹਿੰਦੀ ਤਾਂ ਬੜਾ ਸ਼ਾਂਤ ਰਹਿੰਦਾ ਮੈਨੂੰ।
ਬਾਹਲਾ ਸਿਆਣਾ ਬਣ ਗਿਆ। ਠੀਕ ਆ। ਫਰਮਾਇਸ਼ਾਂ ਸ਼ੁਰੂ ਹੋ ਗਈਆਂ। ਕੀ ਪੀਣਾ?
ਪਾਣੀ।
ਤੇ ਤੂੰ ਆਪੇ ਪੀ ਲਾ। ਹਾਏ, ਉਰੇ ਆ।
ਇੱਥੇ ਖੜ।
ਉਰੇ ਆ।
ਨਹੀਂ।
ਆਇਆ ਦੇਵਾਂ ਫਿਰ, ਆਇਆ। ਤੱਤਾ ਪੀਣਾ ਕਿ ਠੰਡਾ?
ਠੰਡਾ।
ਤੱਤਾ ਪੀਊ।
ਨਹੀਂ, ਠੰਡਾ।
ਤੱਤਾ ਪੀਣਾ ਨਾ। ਹੈਂ?
ਜਾਨਨ।
ਕਿੰਨਾ ਕੁ ਪੜ੍ਹਦਾ ਨਾ?
ਬਾਲਾ ਫਾਦਾ ਨਾ।
ਮੈਡਮ ਤੈਨੂੰ ਕੁੱਟਦੀ ਵੀ ਹੁੰਦੀ ਆ?
ਹਾਂ।
ਹੈਂ? ਕਿੱਥੇ ਮਾਰਦੀ ਹੁੰਦੀ ਆ?
ਇੱਥੇ।
ਇੱਥੇ ਕਿੰਨੀਆਂ ਕੁ ਮਾਰਦੀ ਹੁੰਦੀ ਆ?
ਬਾਲੇ ਮਾਰੀ।
ਪੀੜ ਲੱਗਦੀ ਹੁੰਦੀ ਆ ਤੇਰੇ?
ਹਾਂ।
ਤੇ ਮਾਰਦੀ ਕਾਹਤੋਂ ਹੁੰਦੀ ਆ ਤੇਰੇ?
ਮੈਂ ਮੈਂ ਗਾਤੇ ਪੇੜੇ ਪਾ ਦਿੰਨਾ।
ਗਲਤ ਪੇਜ ਕਰ ਦਿੰਨਾ ਨਾ ਕਿ ਪਾੜ ਦਿੰਨਾ ਨਾ?
ਮੈਂ ਪਾ ਦਿੰਦਾ ਆ।
ਹਾਂ, ਗਲਤ ਪੇਜ ਕਰ ਦਿੰਨਾ ਨਾ।
ਹਾਂ।
ਕਿਉਂ ਗਲਤ ਕਾਹਤੋਂ ਕਰਦਾ ਨਾ?
ਗੁਰਸਮਾਨ ਪਾ ਦਿੰਦਾ ਕਾ ਪਤਾ।
ਤੇ ਉਹਦੇ ਮਾਰਿਆ ਕਰ ਤੂੰ।
ਤੂੰ ਕੁੱਟ ਦਿਆ ਕਰ।
ਉਹਨੂੰ ਕੁੱਟਦਾ ਨਹੀਂ ਹੁੰਦਾ ਤੂੰ?
ਨਹੀਂ।
ਕਹੋ।
ਉਹ ਤਕੜਾ ਇਹਦੇ ਨਾਲੋਂ।
ਉਹ ਤੇਰੇ ਨਾਲ ਤਗੜਾ ਉਹ?
ਹਾਂ।
ਉਹ ਤੈਨੂੰ ਕੁੱਟ ਦਿੰਦਾ?
ਕੰਨ ਵੀ ਪਤਲਾ।
ਕੰਨ ਵੀ ਪੱਟਦਾ ਹੁੰਦਾ ਤੇਰੇ? ਕਿੱਥੋਂ ਪੱਟਦਾ ਹੁੰਦਾ ਕੰਨ?
ਇੱਥੋਂ।
ਕਿੰਨੇ ਕੁ ਜ਼ੋਰ ਦੀ?
ਤੇ ਮੈਡਮ ਨੂੰ ਕੁੱਟਿਆ ਕਰ।
ਬਾਲ ਜੋਦੀ।
ਪੀੜ ਲੱਗਦੀ ਹੁੰਦੀ ਆ ਤੇਰੇ?
ਹਾਂ।
ਕਿੰਨੀ ਕੁ ਲੱਗਦੀ ਹੁੰਦੀ ਆ ਪੀੜ?
ਤੂੰ ਆਪਾ ਨਹੀਂ
ਬਾਲੀ।
ਤੇ ਤੂੰ ਉਹਦੇ ਕੰਨ ਪੱਟਦਾ ਕਰ।
ਲਾਤਾ ਮੁੰਡਾ ਪੜ੍ਹਨ। ਉਹ ਦੂਜੇ ਸਕੂਲ ਜਾਂਦਾ, ਛੋਟੇ ਜਵਾਕਾਂ ਦੇ।
ਹੈਂ? ਤੂੰ ਵੱਡਾ ਹੋ ਗਿਆ, ਤੂੰ ਨਿੱਕਾ ਹਜੇ।
ਉਹ ਤਾਂ ਵੱਡਾ ਵੀ ਹੋ ਗਿਆ।
ਕਹਿਣ ਸਿਖਾਉਂਦੇ ਆ।
ਹਾਂ।
ਅੱਛਾ,
ਫੋਟੋ ਪਾਈ ਪਈ ਸੀ ਉਹਦੀ ਵੀ।
ਤੇ ਤੂੰ ਮੈਡਮਾਂ ਨੂੰ ਸ਼ਿਕਾਇਤ ਲਾ ਦਿਆ ਕਰ। ਹੈਂ?
ਮੈਂ ਵੀ ਚੁੱਪ ਕਰਕੇ ਬੈਠੀ ਰਹਿੰਦੀ ਆ।
ਤੂੰ ਚੁੱਪ ਕਰਕੇ ਬੈਠਾ ਰਹਿਣਾ ਕਿ ਮੈਡਮ?
ਮੈਮ।
ਮੈਮ ਚੁੱਪ ਕਰਕੇ ਬੈਠੀ ਰਹਿੰਦੀ ਆ?
ਹਾਂ।
ਉਹਨੂੰ ਕੋਈ ਕਹਿੰਦੀ ਨਹੀਂ?
ਨਹੀਂ।
ਉਹਨੂੰ ਕਹ ਮੈਡਮ ਜੀ ਮੇਰੇ ਕੰਨ ਪੱਟਦਾ।
ਨਹੀਂ।
ਉਹਨੂੰ ਕਹ ਮੈਡਮ ਜੀ ਮੇਰੇ ਮਾਰਦਾ ਕਿ ਮੈਨੂੰ ਇਹਨਾਂ ਨੂੰ ਹਟਾਓ। ਨਾਂ ਕੀ ਆ ਉਹਦਾ?
ਗੁਰਫਮਾਨ।
ਗੁਰਫਰਮਾਨ। ਗੁਰਫਰਮਾਨ।
ਹਾਂ।
ਅੱਛਾ, ਕਿੱਡਾ ਕਾ ਉਹ?
ਇਹਦੇ ਨਾਲ ਹੀ ਆ ਕਿੱਦਾਂ।
ਵੱਡਾ।
ਤੁਹਾਡੇ ਪਿੰਡ ਦਾ ਕਿ ਬਾਹਰ ਦਾ?
ਵਾ।
ਬਾਹਰ ਦਾ।
ਹਾਂ।
ਕਿਹੜਾ ਪਿੰਡ ਆ ਉਹਨਾਂ ਦਾ?
ਬਾਲੀ ਦੁਆ।
ਬਾਹਲੀ ਦੂਰ ਆ।
ਹਾਂ।
ਤੇਰਾ ਪਿੰਡ ਕਿਹੜਾ?
ਖੜ ਕੇ ਦੱਸ, ਖੜ ਕੇ।
ਮੱਲੂਮਾਨਾ।
ਬੱਲੂਆਣਾ। ਤੇ ਜ਼ਿਲ੍ਹਾ ਕਿਹੜਾ?
ਸੀਲਾ ਸਿੰਦਾ।
ਬਠਿੰਡਾ। ਤੇ ਤੇਰੇ ਡੈਡੀ ਦਾ ਨਾਂ ਕੀ ਆ?
ਤੇਰਾ ਨਾਂ ਮੈਂ ਤਾਂ ਜਾਣਨਾ ਹੁਣ।
ਜਾਨਾ।
ਛੇੜਦਾ ਛੇੜਦਾ ਜਾਣ ਕੇ ਲੈ ਲੈ ਜਿਹੜੀ ਚੀਜ਼ ਲੈਣੀ।
ਆ ਦੇਖ ਲਓ, ਭੁੱਖੜ ਪਹਿਲਾਂ ਹੀ ਲੱਗ ਗਿਆ। ਚਲੋ ਸ਼ਾਬਾ, ਚੱਕ ਲਓ, ਚੱਕ ਲਓ। ਏ ਏ ਏ ਓ ਆ ਵੇਖ ਲਓ, ਭੁੱਖੜ ਨੇ ਪਹਿਲਾਂ ਹੀ ਬਰਫੀ ਚੱਕ ਲਈ ਆ।
ਜੀਵਾ ਮਾਰ
ਹੈ ਨਹੀਂ ਨਹੀਂ ਖਾਣੀ।
ਮੈਨੂੰ ਕਿਹੜੀ ਦਊਂਗਾ? ਮੈਨੂੰ ਨਹੀਂ। ਲੈ ਹੁਣ ਵਿੱਚ ਰੱਖਤੀ।
ਮੈਨੂੰ ਬੜੀ ਲੈਣੀ ਆ।
ਜੀਭਾਂ ਮਾਰ ਮਾਰ ਰੱਖੀ ਬੀਬਾ ਵਾਲੀ ਗੱਲ ਹੋ।
ਜੀਭਾਂ ਮਾਰ ਮਾਰ ਕੇ ਵਿੱਚ ਰੱਖੀ ਜਾਂਦਾ।
ਆ ਥੋੜੀ ਜਿਹੀ ਖਾ ਲਾ ਪੁੱਤ, ਭਲਾ ਖਾ ਕੇ ਵੇਖ ਕਿਹੋ ਜਿਹੀ ਲੱਗਦੀ ਆ। ਨੱਕ ਨੂੰ ਸਮੈਲ ਲੈ ਕੇ ਵੇਖ।
ਸਮੈਲ ਲੈ ਲੈ ਕੇ ਵੇਂਦਾ ਵੇ ਲਈ, ਫੇਰ ਕਿਵੇਂ ਸਮੈਲ ਲਈ ਸੀ?
ਮੈਨੂੰ ਆ ਨਹੀਂ, ਮੈਨੂੰ ਆ ਖਾਊਂਗਾ।
ਇਹ ਵੇਸਣ ਵਾਲੀ, ਇਹ ਖਾ ਲਾ।
ਸਵਾਦ ਆ?
ਲੈ ਫਿਰ ਫੜਾ ਮਾੜਾ ਗੋਰੇ।
ਸਵਾਦ ਆ? ਸਵਾਦ ਆ ਇਹ?
ਸਵਾਦ ਆ ਕੀਰਤ? ਹਾਂ।
ਤੇ ਮੈਂ ਕੀ ਖਾਊਂਗਾ?
ਮਾਮੂ ਕਿਹੜੀ ਖਾਊਗਾ?
ਤੂੰ ਨਾ ਆ ਖਾ ਲਈ।
ਆਹ ਖਾ ਲਈ ਤੇ ਮੈਨੂੰ ਨਿੱਕਾ ਜਿਹਾ ਹੈ।
ਹਮ, ਬਾਕੀ ਬਾ ਬਾਲੀ ਆ।
ਤੇਰੇ ਕੋਲ ਵਾਲ ਆ।
ਹੈਂ?
ਬਾਲੀ ਸਾਡੇ ਕੋਲੇ।
ਅੱਛਾ, ਕੌਣ ਲੈ ਕੇ ਆਇਆ?
ਕਿੰਨਾ?
ਕੌਣ ਲੈ ਕੇ ਆਇਆ ਸੀ?
ਨੂਨ।
ਮੂੰਹ ਘੱਟ ਕਰ।